ਬਿਆਲਾ 1 ਰੁਪਈਆ ਨੀ ਤਾਂ ਮੈਂ ਅੱਜ ਘਰ ਪਿੱਛੇ ਜਮੀਨ ਖਰੀਦ ਲੱਗਾ ਮੈਂ ਕਲਾਕਾਰੀ ਵੇਲੇ ਖਰੀਦ ਲੈਂਦਾ ਮੈਂ ਤਾਂ ਕਿਸੇ ਨੂੰ ਦੱਸਿਆ ਅੱਜ ਇਹਨੂੰ ਤੇਰਾ ਪੜਦਾਦਾ ਹੁੰਦਾ ਸੀ ਵਿਸ਼ਨਾ ਵਿਸ਼ਨ ਸਿੰਘ ਆਪਣੇ ਪਿੰਡ ਕਾਲ ਪੈ ਗਿਆ ਕਹਿੰਦੇ ਵੀ ਆਪਣੀ ਪਿੰਡ ਦੀ ਜ਼ਮੀਨ ਧੋਖਾਣਾ ਕੋਈ ਹੁੰਦੀ ਸੀ ਇੱਕ ਪੰਡਤਾਂ ਕੋਲੇ ਇੱਕਰ ਪੰਡਤਾਂ ਕੋਲੇ ਜਲੇ ਨੇ ਇੱਕ ਸਾਡੇ ਕੋਲੇ ਕੋਈ ਆਣਾ ਕਹਿਣੇ ਹੁੰਦੀ ਸੀ ਪਰ ਹਿਸਟਰੀ ਨਹੀਂ ਹੁੰਦੀ ਤਾਂ ਸਾਡੀ ਸੁਭਾਅ ਚ ਛੋਲੇ ਪੈ ਸੀ ਜਦੋਂ ਕਾਰ ਲੈ ਗਿਆ ਤਾਂ ਵਿਛਨੇ ਕਰਦੇ ਨੇ ਪਰਦਾਦੇ ਨੇ ਸਾਰੇ ਪਿੰਡ ਨੂੰ ਕਹਿੰਦਾ ਸੀ ਛੋਲੇ ਚੱਕ ਲੈ ਕੋਈ ਜ਼ਮੀਨ ਦੀ ਹਿਸਟਰੀ ਕਰਾਉਣ ਦੀ ਲੋੜ ਨਹੀਂ ਚੱਕ ਲੈ ਪੁਰਾਣੇ ਬੀਰਕ ਬੈਠੇ ਸਨ ਇਹਨਾਂ ਨੂੰ ਪਤਾ ਹੋਊਗਾ ਇਹਨਾਂ ਦਾ ਪਤਾ ਨਹੀਂ ਲੋਕਾਂ ਦੀ ਸੇਵਾ ਹੀ ਉਹਨੂੰ ਵੱਡੀ ਦਾ ਕੋਈ ਚਲੋ ਉਸੇ ਪਰਦਾਦੇ ਤੇ ਪੁੰਨ ਖੱਟਿਆ ਹੋਇਆ ਮੇਖ ਆ ਰਹੇ ਕੀ ਟੀਮ ਦੀ ਪੋਜੀਸ਼ਨ ਤੇ ਚਾਹਤਾਂ ਨੇ ਤੇ ਮੈਂ ਬੋਲੂ ਇਹ ਕਹਿਣਾ ਹੈਈਆ ਕਰ ਕਲਾਬ ਕਰ ਮੰਗਾ ਕਰ ਸਾਰੇ ਆਂ ਮੇਂ ਰਮਣੀ ਕਰ ਸਾਰੇ ਮੇਰੇ ਦੋਸਤ ਵਿੱਚ ਮੇਰੇ ਨਾਲ ਖੇਡੇ ਆ ਕੋਈ ਖੇਡਿਆ ਕੋਈ ਖੇਡਣਾ ਨਹੀਂ ਆਉਂਦਾ ਸੀ ਕਹੇ ਨਾਲ ਝੜਪਾਂ ਵੀ ਹੋਈਆਂ ਨੇ ਕਿਸੇ ਤੋਂ ਕੁਟ ਖਾਧੀ ਵੀ ਐ ਕਿਸੇ ਦੇ ਲਾਈਆਂ ਜਿਨੇ ਚਾਰ ਕਿ ਇਹ ਤਾਂ ਪਰ ਬਚਪਨ ਆ ਮਾਲਵੇ ਦਾ ਇਹ ਤੋਂ ਬਿਨਾਂ ਤਾਂ ਗੱਲ ਬਣਦੀ ਨਹੀਂ ਤੁਸੀਂ ਕਰਕੇ ਮੈਂ ਕਹਿਣਾ ਅੱਜ ਥੋੜੇ ਕੋਲੇ ਮੌਕਾ ਹੈ ਕਿ ਪਿੰਡ ਦੇ ਵਿੱਚ ਜੇ ਕੋਈ ਚੰਗੇ ਬੰਦੇ ਤੇ ਸੈਮਟੀ ਬਣ ਗਏ ਇੱਕ ਮੈਂਬਰਾਂ ਤੇ ਸੈਮਟੀ ਬਣ ਸਾਰੇ ਆਪਣੇ ਪਿੰਡ ਦੇ ਬਹੁਤ ਵਾਰ ਨੇ ਸਾਰੇ ਮੋਤ ਵਾਰ ਨੇ ਪੰਚਾਇਤ ਬਣਾਓ ਆਂਜਲਾ ਕਰਪੇਤਾ ਲੈ ਸੀ ਨਾਮ ਗਵਰਨਮੈਂਟ ਵੱਲੋਂ ਬਾਕੀ ਜਿਹੜੀਆਂ ਵੀ ਮੰਗਾਂ ਆਪਣੇ ਪਿੰਡ ਦੇ ਮੰਨ ਕੋਈ ਰਹਿ ਨਹੀਂ ਸਕਦੀ ਆਪਣੇ ਪਿੰਡ ਦੇ ਨਾਮ ਤਾਂ ਮੈਂ ਕੋਈ ਰਹਿ ਨਹੀਂ ਦਿੰਦਾ ਜੋ ਵੀ ਪਿੰਡ ਚਾਹੂਗਾ ਮੈਂ ਹਰੇ ਸਾਰੇ ਪੰਜਾਬ ਵਾਸਤੇ ਕੀਤਾ ਹੋਇਆ ਕੋਈ ਤੇ ਮੈਂ ਮੁੱਖ ਮੰਤਰੀ ਕਲੇ ਸੌਜਦਾ ਨਹੀਂ ਹੈਗਾ ਮੈਂ ਸਾਰੇ ਪੰਜਾਬ ਨਹੀਂ ਤਾਂ ਮੇਰੇ ਕੋਲੇ ਹੁਣ ਤੱਕ 2-300 ਤੋਂ ਜ਼ਿਆਦਾ ਪਿੰਡਾਂ ਦੀ ਲਿਸਟ ਹੈ ਜਿਨ੍ਹਾਂ ਨੇ ਸਹਿਮਤੀ ਅੱਜ ਸਿੱਚੇਵਾਲ ਪਿੰਡ ਦੀ ਆਈ ਹੈ ਪੰਜਵੀਂ ਵਾਰ ਸੰਵਤੀ ਹੋਈ ਹੈ ਜਿਹੜਾ ਸੰਤ ਬਾਬਾ ਸਿੱਚੇਵਾਲ ਆਪਣੇ ਰਾਜਸਥਾਨ ਦੇ ਵਿੱਚ ਅੰਦਰ ਦੇ ਉਹਨਾਂ ਦੇ ਪਿੰਡ ਪੰਜਵੀਂ ਵਾਰ ਸੰਵਤੀ ਹੋਈ ਹੈ ਇੱਕੋ ਸਰਵੰਸਤੀ ਉਹ ਬੰਦਾ ਪੰਜਵੀਂ ਵਾਰ ਮੜੀ ਇਹਦਾ ਮਤਲਬ ਪਿੰਡ ਚ ਇੰਕਾ ਉਹ ਪਿੰਡ ਤੱਕੀ ਕਰ ਜਾਂਦੇ ਨੇ ਫਿਰ ਕਦੋਂ ਪੰਚਾਇਤਾਂ ਇਹ ਕਹਿਣ ਕਿ ਅਸੀਂ ਤਾਂ ਪੈਸੇ ਨਹੀਂ ਲੱਗਣ ਦੇਣਾ ਜੀ ਜੇ ਪੈਸਾ ਲੱਗਿਆ ਤਾਂ ਆਪਣੀ ਹੀਠੀ ਹੈ ਫੇਰ ਨਹੀਂ ਪਿੰਡ ਤੇ ਕੰਕਾਸਾ ਫੇਰ ਜੇ ਕਿਸੇ ਪਿੰਡ ਦੇ ਮੁੰਡੇ ਨੂੰ ਜਾਂ ਕੁੜੀ ਨੂੰ ਨੌਕਰੀ ਮਿਲੂਗੀ ਸਰਪੰਚ ਮੋਹਰ ਲਾਉਣ ਦੇ ਪੈਸੇ ਨਹੀਂ ਦੇਗਾ ਕਿਉਂਕਿ ਸਰਪੰਚ ਨੇ ਆਪ 40 ਲੱਖ ਲਾਇਆ ਹੋਣਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ 5 ਸਾਲ ਤੁਹਾਨੂੰ ਵੇਚੂ ਇਹ ਵੀ ਦੇਖ ਲਿਓ ਜੇ ਤੁਸੀਂ ਪੈਸੇ ਲੈ ਕੇ ਮੋਟਾ ਪਾਓਗੇ ਜਦੋਂ ਕੋਈ ਕੰਮ ਹੋਇਆ ਤੁਸੀਂ ਉਸ ਐਮਐਲਏ ਕੋਲੇ ਮੰਤਰੀ ਕੋਲੇ ਜਾਂ ਸਰਪੰਚ ਕੋਲੇ ਜਾਓਗੇ ਇਹ ਕੰਮ ਹੈ ਉਹ ਕਹੋਗੇ ਜੀ 10000 ਰੁਪਏ ਲੱਗੂ ਤੁਸੀਂ ਕਹੋਗੇ ਜੀ ਇਸ ਦਾ ਥੋੜਾ ਵੋਟਾਂ ਪਾਈਆਂ ਸੀ ਉਹ ਕਹੋਗੇ ਜੀ ਜੋ ਥੋੜਾ ਉਹ ਤੋਂ ਵੋਟਾਂ ਮਿਲੇ ਰੇਟ ਸੀ ਉਹ ਤੋਂ ਤੁਹਾਨੂੰ ਦਿੱਤਾ ਸੀ ਉਹ ਜਿਹੜਾ ਸਾਡਾ ਰੇਟ ਹੈ ਉਹ ਹੁਣ ਤੁਹਾਨੂੰ ਦੇਣਾ ਪੈਣਾ ਕੀ ਕੀ ਬੋਲੋਗੇ ਜੀ ਉੱਥੇ ਨੀਵੀਂ ਪਾ ਕੇ ਮੁੜਿਆ ਹੋਗੇ ਨਾ ਇਸ ਕਰਕੇ ਵੋਟ ਨੂੰ ਐ ਨਾ ਸਮਝੋ ਵੀ ਇੱਕ ਵੋਟਰ ਕਾਰਡ ਹੈ ਸਕਲ ਪੜਾਦੇ ਨੂੰ ਪੜਾਦੇ ਮਾਮੇ ਨੂੰ ਪੜਾਦੇ ਮਾਸਟਰ ਨੂੰ ਪੜਾਦੇ ਚੰਗੇ ਬੰਦੇ ਚੁਣ ਲਓਗੇ ਪੀੜੀਆਂ ਬਦਲ ਜਾਣਗੀਆਂ ਅੱਗੇ ਲੱਭੀ ਚੱਕੀ ਜਾਊਗੀ ਘਰਾਂ ਤੋਂ ਜਿੰਨੇ ਮਰਜ਼ੀ ਹਰੇ ਕਾਡ ਲਾਲ ਕਾਡ ਨੀਲੇ ਕਾਡ ਪੀਲੇ ਕਾਡ ਬਣਾ ਲਓ ਗਰੀਬੀਆਂ ਚੱਕੀ ਜਾਣੀਆਂ ਗਰੀਬੀਆਂ ਉਦੋਂ ਚੱਕੇ ਜਾਣੀਆਂ ਜਦੋਂ ਗਰੀਬਾਂ ਦੇ ਜਵਾਕ ਪੀ ਐਚ ਵੀ ਕਰਨਗੇ ਐਲ ਐਲ ਵੀ ਕਰਨਗੇ ਆਈ ਆਈ ٹی ਕਰਕੇ 2 2 ਲੱਖ ਰੁਪਏ ਦੇ ਤਰਗਾਹਾਂ ਤੇ ਜਦੋਂ ਨੌਕਰੀਆਂ ਲੱਗਣਗੇ ਉਦੋਂ ਗਰੀਬੀਆਂ ਚੱਕੇ ਜਾਣਗੀਆਂ ਹੋਰ ਗਰੀਬੀਆਂ ਆਪਣੇ ਪਿੰਡ ਦੇ ਵੀ ਮੈਂ ਕਈ ਨੌਕਰੀਆਂ ਜਦੋਂ ਕਿੰਨਾ ਆਪਣੇ ਪਿੰਡ ਦੇ ਵੀ ਮੈਨੂੰ ਮਿਲਿਆ ਕਿੰਨੀਆਂ ਨੌਕਰੀਆਂ ਮਿਲੀਆਂ ਆਪਣੇ ਪਿੰਡ ਨੂੰ ਗੁਰੀਏ ਕ ਪਰਿਵਾਰ ਮਿਲਿਆ ਮੈਨੂੰ ਭੈਣ ਭਾਈ ਮਿਲਿਆ ਜੀ ਹੁਣ ਦੋ ਭੈਣ ਭਾਈ ਮਿਲਿਆ ਤੇ ਤੁਹਾਨੂੰ ਹਾਂ ਦੇਖੋ ਪਹਿਲਾਂ ਕਦੇ ਨਹੀਂ ਨਾ ਮੈਂ ਇਹ ਦੇਖਾਂ ਕਿ ਮੇਰੇ ਪਿੰਡ ਦਾ ਇਹਨੂੰ ਛੇਤੀ ਦੇਣੀ ਆ ਵੜ ਕੇ ਆ ਜਾਓ ਜਿਹੜੇ ਮਰਜੀ ਪਿੰਡ ਦੇ ਹੋਰ ਧੰਨ ਮੇਰਾ ਤੋੜਾਲ ਵੀ ਮੇਰੀ ਹੈ ਧੰਮਗੜ ਮੇਰਾ ਦੂਸਰਾ ਭਾਗ ਦਾ ਗਰੰਤੀ ਮੇਰੇ ਨੇ ਕਣਕਾਲ ਮੇਰਾ ਹੈ ਗੰਡੂਆ ਮੇਰਾ ਹੈ ਕਲੇੜਾ ਮੇਰਾ ਹੈ ਅਮਰੂ ਬੋਟੜਾ ਵੀ ਮੇਰਾ ਹੈ ਝਾੜੂ ਮੇਰਾ ਹੈ ਢਡਰੀਆਂ